ਅੱਜ ਸਮਰਾਲਾ ਸ਼ਹਿਰ ਦੇ ਵਿੱਚ ਫੂਡ ਸੇਫਟੀ ਵਿਭਾਗ ਦੀ ਇੱਕ ਟੀਮ ਫੂਡ ਟੈਸਟਿੰਗ ਦੀ ਵੈਨ ਲੈ ਕੇ ਸਮਰਾਲਾ ਸ਼ਹਿਰ ਵਿੱਚ ਪਹੁੰਚੀ। ਜਦੋਂ ਫੂਡ ਟੈਸਟਿੰਗ ਵਾਲੀ ਵੈਹਨ ਸਮਰਾਲਾ ਸ਼ਹਿਰ ਪਹੁੰਚੀ ਤਾਂ ਸਮਰਾਲਾ ਸ਼ਹਿਰ ਦਾ ਅੱਧ ਤੋਂ ਵੱਧ ਵਿਚਾਰ ਬੰਦ ਹੋ ਗਿਆ ਜਿੰਨਾਂ ਵਿੱਚ ਦੁੱਧ, ਕਰਿਆਨਾ, ਕਨਫੈਕਸ਼ਨਰੀ ਦੇ ਦੁਕਾਨਦਾਰਾਂ ਦੇ ਵਿੱਚ ਭਾਜੜਾ ਪੈ ਗਈਆਂ। ਦੁਕਾਨਾਂ ਬੰਦ ਹੋ ਜਾਣ ਕਾਰਨ ਫੂਡ ਸੇਫਟੀ ਵਿਭਾਗ ਦੀ ਵੈਹਨ ਜ਼ਿਆਦਾ ਟੈਸਟਿੰਗ ਨਹੀਂ ਕਰ ਸਕੀ। ਫੂਡ ਸੇਫਟੀ ਅਫਸਰ ਅਮਨਪ੍ਰੀਤ कौर ਦਾ ਕਹਿਣਾ ਸੀ ਕਿ ਅਸੀਂ ਲੋਕਾਂ ਨੂੰ ਚੰਗੇ ਕੁਆਲਿਟੀ ਦਾ ਸਮਾਨ ਖਾਣ ਦੇ ਲਈ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਵੈਹਨ ਸਮਰਾਲਾ ਲੈ ਕੇ ਆਏ ਹਾਂ ਪਰ ਜਦੋਂ ਅਸੀਂ ਇਹ ਵੈਹਨ ਸਮਰਾਲਾ ਦੇ ਵਿੱਚ ਲੈ ਕੇ ਆਏ ਤਾਂ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰ ਲਈਆਂ ਅਮਨਪ੍ਰੀਤ ਕੌਰ ਦਾ ਕਹਿਣਾ ਸੀ ਕਿ ਲੋਕਾਂ ਨੂੰ ਜਾਗਰੂਕਤਾ ਤਾਂ ਹੀ ਮਿਲੇਗੀ ਜੇਕਰ ਦੁਕਾਨਦਾਰ ਸਾਡੇ ਨਾਲ ਸਹਿਯੋਗ ਕਰੇਗਾ ਐਕਸਪਾਇਰੀ ਹੋਇਆ ਸਮਾਨ ਦੁਕਾਨਦਾਰਾਂ ਨੂੰ ਨਹੀਂ ਵੇਚਣਾ ਚਾਹੀਦਾ ਅਤੇ ਜਿਹੜਾ ਸਮਾਨ ਵੇਚਣਾ ਚਾਹੀਦਾ ਹੈ ਉਹ ਚੰਗੀ ਕੁਆਲਿਟੀ ਦਾ ਹੋਵੇ ਰਿਪੋਰਟ ਜਨਕਲਿਆਨ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਰਾਲਾ ਅਮਨਦੀਪਾ ਮੈਂ ਮਾ ਤੁਹਾਡੀ ਵੈਨ ਤੇ ਸਮਰਾਲਾ ਆਈ ਹੈ ਬਾਜ਼ਾਰ ਬੰਦ ਹੋ ਗਏ ਕਿਸ ਪਰਪਸ ਲਈ ਆਏ ਤੁਸੀਂ? ਸਰ ਅਸੀਂ ਅਵੇਰਨੈਸ ਲਈ ਆਏ ਆ। ਆ ਤਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਉਹ ਜੋ ਖਾਂਦੇ ਆ, ਉਹਦੇ ਵਿੱਚ ਜੋ ਮਿਲਾਵਟ ਵਗੈਰਾ ਵਾ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਬਟ ਉਹ ਪਹਿਲਾਂ ਹੀ ਦੁਕਾਨਾ ਬੰਦ ਕਰ ਦਿੰਦੇ ਆ। ਮੈਨੂੰ ਡਰਦਾ ਕੋਈ ਕਾਰਨ ਹੁੰਦਾ ਜਿਵੇਂ ਆਂਦੇ ਨੇ। ਅਵੇਰਨੈਸ ਲਈ ਤੁਸੀਂ ਆਏ ਹੋ ਤੁਸੀਂ ਕਹਿ ਰਹੇ ਹੋ। ਹਾਂਜੀ। ਤੇ ਇਹਨਾਂ ਲੋਕਾਂ ਨੂੰ ਪਤਾ ਕਿਵੇਂ ਲੱਗੂ ਅਵੇਰਨੈਸ ਲਈ ਆਏ ਨੇ? ਜੇ ਹੁਣ ਸਰ ਦੁਕਾਨਾ ਖੋਲਣ ਦਿੱਤਾ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਦੇ ਲਈ ਆਏ ਆ ਬਟ ਉਹਨਾਂ ਨੂੰ ਇਹ ਲੱਗਦਾ ਵੀ ਸੈਂਪਲ ਭਰਨ ਨਹੀਂ ਆਇਆ ਤਾਂ ਉਹ ਦੁਕਾਨਾ ਬੰਦ ਕਰ ਦਿੰਦੀ ਆ। ਸਰ ਹੁਣ ਤੱਕ ਕੋਈ ਸੈਂਪ ਅਗਲੇ ਕਿੱਥੇ ਗਈ ਹੈ ਕਿੰਨੀ ਜਗ੍ਹਾ ਤੇ ਰੁਕ ਜੂ? ਦੋ ਤਿੰਨ ਜਗ੍ਹਾ ਤੇ ਦੋ ਤਿੰਨ ਜਗ੍ਹਾ ਤੇ ਹਾਂਜੀ ਉਸੇ ਕੋ ਸੈਂਪਲਿੰਗ ਤਾਂ ਨਹੀਂ ਹੋਈ ਨਾ? ਨਹੀਂ ਸੈਂਪਲਿੰਗ ਕੀਤੀ ਹੈ ਕੁਆਲਿਟੀ ਦੀ ਕੀਤਾ ਹੈ। ਕੁਆਲਿਟੀ ਦੀ ਹਾਂਜੀ ਤੇ ਕੁਆਲਿਟੀ ਠੀਕਾਈ ਹੋਈ ਹੈ ਕਿਵੇਂ ਆਈ ਹੈ? ਹਾਂਜੀ ਕੁਆਲਿਟੀ ਸਹੀ ਹੈ। ਤੇ ਜਿਵੇਂ ਅਸੀਂ ਸ਼ਹਿਰ ਦੇ ਵਿੱਚ ਆਏ ਹੋ ਲੋਕਾਂ ਨੂੰ ਵੀ ਕੀ ਪੀਲ ਕਰਨਾ ਚਾਹੁੰਦੇ? ਆ ਸਾਡੀ ਤੇ ਇਹ ਪੀਲਾ ਵੀ ਹੈ ਦੁਕਾਨਾਂ ਤੁਸੀਂ ਕੋਲ ਕੇ ਰੱਖੋ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਆਪਣੇ ਘਰ ਦੀ ਜ਼ਿੰਮੇਵਾਰੀ ਸਾਫ਼ ਸੁਥਰਾ ਸਮਾਨ ਰੱਖਣ ਐਕਸਪਾਇਰੀ ਚੀਜ਼ਾਂ ਲਈ ਜੋ ਸਪਾਇਰੀ ਚੀਜ਼ਾਂ ਮਤਲਬ ਉਹ ਸੇਲ ਨਹੀਂ ਕਰਨੀਆਂ ਹੈਗੀਆਂ ਉਹਦੇ ਬਾਰੇ ਤਾਰਾ ਮਸੂ ਸਾਰਾ ਸੀ ਸਟੱਫ ਜਿੰਨੇ ਉਹਨਾਂ ਨੂੰ ਫੋਲੋ ਕਰਨ ਨੂੰ ਜਿਉਂ ਦੁਕਾਨਾਂ ਖੋਲਣਗੇ ਤਾਂ ਇਹਨਾਂ ਨੂੰ ਪਤਾ ਲੱਗ ਜਾਵੇ ਨਹੀਂ ਨਹੀਂ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਐਕਸਪਾਇਰੀ ਪ੍ਰੋਡਕਟਸ ਬਹੁਤ ਵਿਕਦੇ ਨੇ ਖੁੱਲਿਆਂ ਵਿਕਦੇ ਨੇ ਉਹਨਾਂ ਦੇ ਨਕੀਲ ਕਿਵੇਂ ਕਰਸਾਂਗੇ ਅ ਨਹੀਂ ਮਤਲਬ ਉਹ ਐਤਾ ਖੁੱਲ੍ਹੇ ਚੀਜ਼ ਨਹੀਂ ਨਾ ਸੇਲ ਕਰ ਸਕਦੇ ਐਕਸਪਾਇਰੀ ਤਾਂ ਉੱਤੇ ਲਿਖਿਆ ਹੁੰਦਾ ਵਾ ਹਾਂਜੀ ਤੇ ਉਹ ਬਾਕੀ ਜਨਤਾ ਨੂੰ ਵੀ ਅਪੀਲ ਆ ਵੀ ਉਹ ਜੋ ਵੀ ਚੀਜ਼ ਖਰੀਦਦੇ ਆ ਦੇਖ ਕੇ ਖਰੀਦਣ ਕੋਈ ਵੀ ਐਕਸਪਾਇਰੀ ਚੀਜ਼ ਨਾ ਹੋਵੇ ਤਾਂ ਪਹਿਲਾਂ ਉਹਦੀ ਡੇਟ ਦੇਖਣ ਤਾਂ ਲੈਣੋ ਚੀਜ਼ ਠੀਕ ਥੈਂਕ ਯੂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ